ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਵਲੌਗ ਤੇ ਨਵੇਂ ਦਿਨ ਦੇ ਵਿੱਚ। ਪੈਟਰੋਲ ਪੰਪ ਵਾਲੇ ਵੀਰ ਕੋਲੇ ਚਾਹ ਪੀ ਕੇ ਅਸੀਂ ਹੁਣ ਗ੍ਰੀਨ ਟੀ ਪੀ ਕੇ ਚੱਲੇ ਆਂ। ਬਾਏ। ਬਾਈ ਕੋਲੇ ਗ੍ਰੀਨ ਟੀ ਪੀ ਕੇ ਹੁਣ ਚੱਲੇ ਆਂ ਅਸੀਂ ਅੱਗੇ ਨੂੰ। ਸਾਡੀ ਜਿਹੜੀ ਅਗਲੀ ਡੈਸਟੀਨੇਸ਼ਨ ਆ, ਜਿਹੜੀ ਆਪਾਂ ਨੂੰ ਪਤਾ, ਉਹ ਹੈਗੀ ਆ ਹੋਈਆਨ। ਹੋਈਆਨ ਫਿਰ ਦਾਨਾਂਗ, ਇਕੱਠੇ ਹੀ ਆ ਦੋਨੋਂ। ਪਹਿਲਾਂ ਹੋਈਆਨ ਆਉਂਦਾ, ਫਿਰ ਆਉਂਦਾ ਦਾਨਾਂਗ। 2 ਦਿਨ ਆਪਾਂ ਹੋਈਆਨ 'ਚ ਰੁਕਾਂਗੇ ਤੇ ਉਹ ਤੋਂ ਬਾਅਦ ਦਾਨਾਂਗ। ਦੇਖੋ, ਫੇਰ ਮੈਂ ਇੱਧਰ ਨੂੰ ਚੱਲਿਆ ਸੀ, ਆਦਤ ਪਈ ਹੋਈ ਆਪਾਂ ਨੂੰ। ਚਲੋ ਵੀ ਮਿੱਤਰਾ, ਚੱਲ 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 ਗਿੰਦਿਆ। ਇੱਕ ਉਹ ਦੂਰਦਰਸ਼ਨ ਤੇ ਆਉਂਦਾ ਹੁੰਦਾ ਸੀ ਪਹਿਲਾਂ, ਸੂਰਜ ਦੀਆਂ ਕਿਰਨਾਂ ਦਾ, ਸੂਰਜ ਦੀਆਂ ਕਿਰਨਾਂ ਦਾ ਸਤਰੰਗਾ ਸਾਜ਼ ਵੱਜਦਾ ਏ। ਤੇ ਵੀਅਤਨਾਮ ਤੋਂ ਨਵਾਂ ਸਾਲ ਮੁਬਾਰਕ ਦੋਸਤੋ। A very happy, happy new year to all of you brothers and sisters and elders. ਪੱਤਿਆਂ ਤੇ ਹਰੇ ਹਰੇ ਹਰਫਾਂ ਦਾ ਗੀਤ। ਦੋਸਤੋ, ਵੀਅਤਨਾਮੀਜ਼ ਦੇ ਵਿੱਚ ਨਵੇਂ ਸਾਲ ਨੂੰ ਏਦਾਂ ਕਹਿੰਦੇ ਆ, Chúc mừng năm mới। ਸਾਰਿਆਂ ਨੂੰ ਹੁਣ ਮੈਂ ਏਦਾਂ ਹੀ ਕਹਿੰਦਾ ਜਾਣਾ। ਸੜਕਾਂ ਖਾਲੀ ਨੇ ਅੱਜ, ਲੋਕ ਆਪਦੇ ਘਰਾਂ 'ਚ ਬੈਠੇ ਨੇ, ਸਪੀਕਰ ਲਾਏ ਹੋਏ ਨੇ, ਨਜ਼ਾਰੇ ਲੈ ਰਹੇ ਨੇ। ਅੱਜ ਦਾ ਦਿਨ ਚਿੱਲ ਹੈ ਇਹਨਾਂ ਵਾਸਤੇ, ਸਭ ਦੁਕਾਨਾਂ ਮਾਰਕੀਟਾਂ ਬੰਦ ਨੇ ਅੱਜ। ਦੋਸਤੋ, ਜਿਹੜਾ ਹੁਣ ਅਸੀਂ ਪਿੰਡ ਕ੍ਰਾਸ ਕਰ ਰਹੇ ਹਾਂ, ਇਸ ਪਿੰਡ ਦਾ ਨਾਮ ਆ ਲਾਈ ਖਾਨ। ਲੋਕ ਸਾਰੇ ਤਿਆਰ ਹੋ ਕੇ ਚਰਚ ਵੱਲ ਨੂੰ ਚੱਲੇ ਹੋਏ ਆ, ਕੋਈ ਬੁੱਧਿਸਟ ਮੰਦਰਾਂ ਵੱਲ ਚੱਲਿਆ ਹੋਇਆ। Chúc mừng năm mới। ਸਾਰਿਆਂ ਨੂੰ ਕਹਿੰਦਾ ਜਾਊਂਗਾ ਦੋਸਤੋ, ਨੇਰੀ ਬੰਨ੍ਹ ਦੂੰ ਅੱਜ ਮੈਂ ਇਹ ਅੱਖਰ ਦੀ, ਸੌਰੀ, ਸੈਂਟੈਂਸ ਦੀ। Chúc mừng năm mới। ਦੋਸਤੋ, ਇਹ ਕੁੱਤੇ ਨੂੰ ਸ਼ਾਇਦ ਪੂਡਲ ਕਹਿੰਦੇ ਆ ਤੇ ਐਦਾਂ ਦੇ ਛੋਟੇ ਛੋਟੇ ਕੁੱਤੇ ਇੱਥੇ ਬਹੁਤ ਆ, ਤੁਸੀਂ ਵੀਡੀਓ 'ਚ ਦੇਖਿਆ ਵੀ ਹੋਊਗਾ। ਪਰ ਜਿਹੜੇ ਆਪਣੇ ਲਗਜ਼ਰੀ ਕੁੱਤੇ ਮੰਨਦੇ ਆ ਅਸੀਂ, ਉਹ ਇੱਥੇ ਲੰਡਰ ਵੀ ਘੁੰਮਦੇ ਆ, ਕਿਉਂਕਿ ਬਹੁਤ ਜ਼ਿਆਦਾ ਹੀ ਆ ਇਹ। ਇਹਨਾਂ ਦੇ ਰੇਟ ਵੀ ਬਹੁਤ ਸਸਤੇ ਹੋਣੇ ਆ, ਆਪਣੇ ਮਹਿੰਗੇ ਆ ਕੁੱਤੇ ਕਾਫੀ ਇਹ। Very much bungalows in the ਜੀਰੀ and what they are picking, you tell in the comments what they are doing in Vietnamese farms. <laughs> ਪੁਰਾਣਾ ਪੁਲ ਆ ਇੱਥੋਂ ਦਾ ਦੋਸਤੋ।
ਜਾਂ ਤੇ ਇਹ ਟੁੱਟ ਗਿਆ ਜਾਂ ਪੂਰਾ ਬਣਿਆ ਹੀ ਨਹੀਂ, ਕਿਉਂਕਿ ਬਲੌਕ ਜਮਾਂ ਹੀ ਖਾਲੀ ਪਏ ਨੇ ਜਿੱਥੇ ਜੁਆਇੰਟ ਹੈ ਇਹਨਾਂ ਦਾ। ਮੇਬੀ ਟੁੱਟ ਗਿਆ, ਪਤਾ ਨਹੀਂ। ਦੋਸਤੋ, ਨਵੇਂ ਸਾਲ ਕਰਕੇ ਹਰੇਕ ਕਿਸੇ ਨੇ ਆਪਦੇ ਘਰਾਂ ਦੇ ਨਾਲ ਇਦਾਂ ਦੇ ਫੁੱਲ ਜ਼ਰੂਰ ਰੱਖੇ ਹੋਏ ਆ। ਦੇਖੋ, ਹਰੇਕ ਬੂਹੇ ਮੂਹਰੇ ਹੈਗਾ। ਦੇਖੋ, यहाँ भी है और यहाँ भी है। ਥੋੜ੍ਹੀ ਜਿਹੀ ਕਿਣਮਿਣ ਸ਼ੁਰੂ ਹੋ ਗਈ ਆ, ਪਰ ਚੱਲਣਾ ਹੀ ਹੋਊਗਾ ਕੰਮ। ਚੱਲਦੇ ਰਹਾਂਗੇ, ਵਧਦੇ ਰਹਾਂਗੇ, चलते रहें, बढ़ते रहें, यही ज़िंदगी का नाम है। ਦਾਨਾਂਗ ਤੱਕ ਦੀ ਇਹ ਆਖਰੀ ਚੜ੍ਹਾਈ ਆ। 5 killometer ਦੀ ਚੜ੍ਹਾਈ ਤੇ ਉਤਰਾਈ ਆ, ਉਹ ਤੋਂ ਬਾਅਦ ਪੱਧਰਾ ਏ ਦਾਨਾਂਗ ਤੱਕ। ਹਾਂ, 183 killometer. ਤੇ ਦਾਨਾਂਗ ਤੋਂ ਬਾਅਦ ਫੇਰ ਦੁਬਾਰੇ ਆਪਾਂ ਨੂੰ ਪਹਾੜ ਮਿਲਣੇ ਸ਼ੁਰੂ ਹੋ ਜਾਣੇ ਆ। ਬਸ ਆ ਗਈ ਉਤਰਾਈ ਬਾਈ ਜੀ, ਆ ਗਈ। ਦੋਸਤੋ, ਕਿੱਡਾ ਸੋਹਣਾ ਨਜ਼ਾਰਾ ਦੇਖੋ। ਇਸ ਪਾਸੇ ਤਾਂ ਆਹ ਛੋਟੀ ਜਿਹੀ ਨਦੀ ਆਉਂਦੀ ਆ ਤੇ ਪਰਲੇ ਪਾਸੇ ਸਮੁੰਦਰ ਆ। ਹਾਂ, ਮੀਂਹ ਪਿਆ ਲੱਗਦਾ ਇੱਥੇ ਸਵੇਰੇ ਸਵੇਰੇ। ਨਵੇਂ ਸਾਲ ਤੇ ਲੋਕ ਚਰਚ ਜਾਂ ਬੁੱਧਿਸਟ ਮੰਦਰਾਂ ਵਗੈਰਾ 'ਚ ਤਾਂ ਜਾਂਦੇ ਜਾਂਦੇ ਆ, ਇੱਦਾਂ ਕਬਰਿਸਤਾਨ 'ਚ ਵੀ ਆ ਕੇ ਆਪਦੇ ਪੁਰਖਿਆਂ ਨੂੰ ਯਾਦ ਕਰਦੇ ਆ। ਦੇਖੋ, ਪੂਰੇ ਤਿਆਰ ਹੋ ਕੇ ਅੱਜ ਸਾਰੇ ਪਾਸੇ ਗੇੜੇ ਦੇਣਗੇ।
You are from India?
Yeah, exactly. From India. ਦੋਸਤੋ, ਰਾਹ ਤੇ ਜਾਂਦੇ ਜਾਂਦੇ ਆਪਾਂ ਨੂੰ ਬਾਈ ਐਡੀ ਮਿਲਿਆ ਜਰਮਨੀ ਤੋਂ। ਬਾਈ ਦੀ ਸਾਈਕਲ 'ਚ ਪ੍ਰੋਬਲਮ ਸੀ। ਜਿਹੜਾ ਆਹ ਫ੍ਰੀ ਵੀਲ ਆ, ਇਹ ਫਰੇਮ ਦੇ ਨਾਲ ਜਮਾਂ ਚਿਮਟੇ ਦੇ ਨਾਲ ਲੱਗ ਰਿਹਾ ਸੀ। ਸੋ ਮਾੜਾ ਜਿਹਾ ਆਪਾਂ ਖੋਲ੍ਹ ਕੇ ਇਹਨੂੰ, ਥੋੜ੍ਹਾ ਢਿੱਲਾ ਕਰਿਆ ਉਹਨੂੰ, ਨਟ ਨੂੰ, ਥੋੜ੍ਹੀ ਜਗ੍ਹਾ ਬਣਾਈ ਤੇ ਹੁਣ ਮੇਰੇ ਹਿਸਾਬ ਨਾਲ ਇਹ ਚੱਲ ਪਊਗਾ। ਤੇ I think it will work. Yeah. ਦੋਸਤੋ, ਟਾਇਰ ਤਾਂ ਘੁੰਮਣ ਲੱਗ ਗਿਆ ਸੀ ਬਾਈ ਜੀ ਦਾ, ਪਰ ਫ੍ਰੀ ਵੀਲ ਦੇ ਵਿੱਚ ਪ੍ਰੋਬਲਮ ਸੀ। ਹੁਣ ਆਪਾਂ ਰੱਸੀ ਬੰਨ੍ਹ ਲਈ ਆ ਮੇਰੇ ਸਾਈਕਲ ਨੂੰ ਤੇ ਬਾਈ ਦੇ ਸਾਈਕਲ ਦੇ ਨਾਲ। 14 killometer ਦੂਰ ਇੱਕ ਡਿਸਟ੍ਰਿਕਟ ਆ, ਉੱਥੇ ਤੱਕ ਬਾਈ ਨੂੰ ਛੱਡਣਾ। ਇੱਥੇ ਕੋਈ ਬਹੁਤੇ ਹੁਣ ਗੱਡੀਆਂ ਟਰਾਲੇ ਆਉਂਦੇ ਨਹੀਂ, ਕਿਉਂਕਿ ਅੱਜ ਨਵਾਂ ਸਾਲ ਆ, ਸਾਰੇ ਬੰਦ ਖੜ੍ਹੇ ਨੇ। ਕੋਈ ਚੱਕਰ ਨਹੀਂ। It's all right.
ਦੋਸਤੋ, ਡਿਸਟ੍ਰਿਕਟ ਦੇ ਵਿੱਚ ਪਹੁੰਚ ਗਏ ਆ ਤੇ ਰੇਲਵੇ ਸਟੇਸ਼ਨ ਪੂਰਾ ਆਪਾਂ ਨੂੰ ਪਿਆ 22 killometer. ਦੋ ਤਿੰਨ ਚੜ੍ਹਾਈਆਂ ਆ ਗਈਆਂ ਸੀ ਵਿੱਚ, ਕੰਮ ਖਰਾਬ ਹੋ ਗਿਆ ਜੀ। ਪਰ ਐਂ ਕਿੱਥੇ ਦੱਬਦੇ ਆ ਮਿੱਤਰੋ, ਅਸੀਂ ਪੰਜਾਬੀ ਹੁੰਦੇ ਆ। ਗੂਗਲ ਮੈਪ ਤੇ ਇੱਥੇ ਦਿਖਾਉਂਦਾ ਸੀ ਰੇਲਵੇ ਸਟੇਸ਼ਨ, ਪਰ 3 killometer ਹੋਰ ਚੱਲਣਾ ਪੈਣਾ ਆਪਾਂ ਨੂੰ। ਚਲੋ ਜੀ। ਦੋਸਤੋ, ਰੇਲਵੇ ਸਟੇਸ਼ਨ ਤੇ ਆ ਗਏ, ਪਰ ਟ੍ਰੇਨ ਕਹਿੰਦੇ ਕੱਲ੍ਹ ਨੂੰ ਆ ਇੱਥੋਂ। ਸੋ So maybe he's saying you cannot bring your bicycle on train. Yeah, exactly. At what time he's saying that you can go to Da Nang?
I ask maybe today to Hoi An.
To Hoi An. Okay.
4 o'clock.
Maybe you disassemble your bike and go there.
It's no problem to buy.
Yeah. Railway station ਤੋਂ ਹੁਣ ਅਸੀਂ ਦੁਬਾਰੇ ਜਾ ਰਹੇ ਹਾਂ ਦੋਸਤੋ CT01 highway ਵੱਲ ਨੂੰ, ਤੇ ਸ਼ਾਰਟਕਟ ਰਸਤਾ ਇਹ ਇਸ ਜ਼ਿਲ੍ਹੇ ਵਿੱਚ ਨੂੰ ਹੋ ਕੇ ਜਾਂਦਾ। ਸਾਰਾ ਜ਼ਿਲ੍ਹਾ ਹੀ ਆ ਦੋਸਤੋ ਇਹ, ਦੇਖਣ ਨੂੰ ਪਿੰਡ ਲੱਗਦਾ ਦੇਖੋ। ਦੋਸਤੋ, ਇਹ ਦਰਖਤ ਬਹੁਤ ਜ਼ਿਆਦਾ ਹੀ ਆ ਵੀਅਤਨਾਮ ਦੇ ਵਿੱਚ, ਮੇਬੀ ਇਹਨਾਂ ਨੂੰ ਬੌਨਸਾਈ ਕਹਿੰਦੇ ਆ, ਪਤਾ ਨਹੀਂ, ਪਰ ਹੈ ਬਹੁਤ ਸੋਹਣੇ ਦੇਖੋ। ਜੇ ਕਿਸੇ ਨੂੰ ਹੋਰ ਜਾਣਕਾਰੀ ਹੋਵੇ ਇਹਨਾਂ ਬਾਰੇ ਜ਼ਰੂਰ ਦੱਸਿਓ। ਆ ਦੋਸਤੋ, ਆਪਾਂ ਨੂੰ ਮੋਟਰ ਬਾਈਕ ਟਰੈਵਲਰ ਮਿਲਿਆ ਵੀਰਾ, ਤੇ ਬਾਈ ਹੋਰੀ ਚੱਲੇ ਹੋਏ ਹਨੋਈ। From where you started, Ho Chi Minh?
I'm live Ho Chi Minh.
Ho Chi Minh, Ho Chi Minh to Hanoi.
Yes.
Very nice. Nice motorbike. <laughs> Okay, best of luck. ਨਾਰੀਅਲ ਪਾਣੀ ਪੀ ਕੇ ਸਵਾਦ ਆ ਜਾਂਦਾ, ਐਨਰਜੀ ਜਿਹੀ ਆ ਜਾਂਦੀ ਸਰੀਰ 'ਚ। ਇਹਦੇ ਵਿੱਚ ਇਲੈਕਟ੍ਰੋਲਾਈਟ ਹੁੰਦੇ ਆ ਤੇ ਹੋਰ ਬਹੁਤ ਬੈਨੀਫਿਟ ਹੁੰਦੇ ਆ ਜੇ ਤੁਸੀਂ ਡੇਲੀ ਨਾਰੀਅਲ ਪਾਣੀ ਪੀਓ। ਪਰ ਡੇਲੀ ਡੇਲੀ ਆਪਣਾ ਔਖਾ ਹੋ ਜਾਂਦਾ। ਆਪਣੇ 70-80 ਰੁਪਏ ਦਾ ਮਿਲਦਾ। कौन ही पिए भैया, बहुत महंगा लगता है। ਤੇ ਇੱਕ ਹੋਰ ਖੁਸ਼ੀ ਦੀ ਗੱਲ, ਇੱਕ ਮਿੰਟ, ਤੇ ਇੱਕ ਹੋਰ ਖੁਸ਼ੀ ਦੀ ਗੱਲ ਦੋਸਤੋ ਕਿ ਅਸਮਾਨ ਅੱਜ ਫਾਈਨਲੀ ਸਾਫ਼ ਹੋ ਗਿਆ। ਹਵਾ ਚੱਲਦੀ ਆ, ਪਰ ਅਸਮਾਨ ਸਾਫ਼ ਹੋਇਆ ਤਾਂ ਹਵਾ ਚੱਲਣ ਲੱਗ ਗਈ।
3:30 ਵੱਜ ਗਏ ਆ ਤੇ ਹੁਣ ਤੱਕ ਅਸੀਂ 80 ਕੁ killometer ਹੀ ਚਲਾਇਆ ਸਾਈਕਲ। ਉਹ ਜਰਮਨ ਬਾਈ ਨੂੰ ਖਿੱਚਣ 'ਚ ਥੋੜ੍ਹਾ ਜ਼ਿਆਦਾ ਟਾਈਮ ਲੱਗ ਗਿਆ, ਪਰ ਉਹ ਵੀ ਫਰਜ਼ ਜ਼ਰੂਰੀ ਸੀ। ਨਹੀਂ ਬਾਈ ਨੂੰ ਬਹੁਤ ਭਟਕਣਾ ਪੈਣਾ ਸੀ, ਕਿਉਂਕਿ ਹੁਣ ਤਾਂ ਰੋਡ 'ਤੇ ਆਵਾਜਾਈ ਹੋ ਗਈ, ਪਹਿਲਾਂ ਆਵਾਜਾਈ ਘੱਟ ਸੀ ਤੇ ਲਿਫਟ ਵਗੈਰਾ ਮਿਲਣ ਦਾ ਚਾਂਸ ਘੱਟ ਹੀ ਸੀ। ਹੋ ਅੱਜ ਆਪਣਾ ਟੀਚਾ ਵੈਸੇ 100 killometer ਚੱਲਣ ਦਾ, ਚੱਲ ਲਾਂਗੇ ਮੇਰੇ ਹਿਸਾਬ ਨਾਲ। 20 killometer ਹੋਰ ਚਲਾਉਣਾ ਸਾਈਕਲ, ਬਸ ਫਿਰ ਠੱਲਦੇ ਹਾਂ ਕਿਤੇ। ਤੇ ਲਾਗੇ ਛਾਗੇ ਮਾਹੌਲ ਇੱਦਾਂ ਦਾ ਕੁਛ ਦੇਖੋ, ਹਰੇਕ ਟਰੱਕ ਦੇ ਮੂਹਰੇ ਗੁਲਦਸਤਾ ਰੱਖਿਆ ਹੋਇਆ। 5, 4, 3, 4। ਇਹਨਾਂ ਦਾ ਜਿਹੜਾ ਗਾਣਾ ਵਜਾਣਾ ਸੀ ਉਹ ਅੱਜ ਦੁਪਹਿਰ ਤੋਂ ਬਾਅਦ ਨਹੀਂ ਸੁਣਿਆ। ਕੱਲ੍ਹ ਬਹੁਤ ਇੰਜੋਏ ਕਰ ਰਹੇ ਸੀ, ਅੱਜ ਬਸ ਬੈਠ ਕੇ ਥੋੜ੍ਹਾ ਮੱਠਾ ਮੱਠਾ ਮਿਊਜ਼ਿਕ ਲਾ ਕੇ ਰੋਟੀ ਖਾ ਰਹੇ ਨੇ। ਦੇਖੋ ਉਹ ਉੱਥੇ ਹੀ ਬੈਠੇ ਆ, ਉਹ ਦੇਖੋ ਸਾਰੀ ਫੈਮਿਲੀ ਇਕੱਠੇ ਹੋ ਕੇ ਬੈਠਦੀ ਆ ਤੇ ਰੋਟੀ ਪਾਣੀ ਛਕਦੀ, ਜਿਹੜੀ ਵਧੀਆ ਗੱਲ ਵੀ ਆ। ਲਓ ਜੀ ਦੋਸਤੋ, ਕਰ ਲਓ ਗੱਡੀਆਂ ਚੈੱਕ ਇਹਨਾਂ ਦੀਆਂ। Hyundai, I don't know this one, may Mazda, Toyota, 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 Kia, Toyota, Toyota, Toyota ਇੱਕ ਨੰਬਰ ਆ। ਅੱਜ ਦਾ ਸਫ਼ਰ ਆਪਣਾ ਹੋਇਆ 90 killometer ਦਾ, ਜਿਹੜਾ ਕਿ ਠੀਕ ਹੀ ਆ। ਉਹ ਬਾਈ ਦੀ ਹੈਲਪ ਕੀਤੀ, ਉਹ 25 killometer ਉੱਥੇ ਜ਼ਿਆਦਾ ਜ਼ੋਰ ਲੱਗ ਗਿਆ, ਨਹੀਂ ਤਾਂ ਜ਼ਿਆਦਾ ਹੋ ਜਾਣਾ ਸੀ, ਪਰ ਕੋਈ ਚੱਕਰ ਨਹੀਂ, ਕੱਲ੍ਹ ਨੂੰ ਸਵੇਰੇ, ਕਿਉਂਕਿ ਹਾਲੇ 4:30 ਹੋਏ ਆ, ਫਿਰ ਮੈਂ ਸੋਚਿਆ ਵੀ ਸਵੇਰੇ ਤੜਕੇ ਨਿਕਲ ਜਾਂਗੇ, ਮਤਲਬ ਟਾਈਮ ਨਾਲ ਨਿਕਲ ਜਾਂਗੇ। अरे भाई, बूटों में पैरों की मत बज जाती है। ਯਾਰ ਮੈਨੂੰ ਟਰੱਕ ਬਹੁਤ ਸਿਰਾ ਲੱਗਦੇ ਇੱਥੋਂ ਦੇ, ਕਿਆ ਬਾਤ ਆ। ਜਿਵੇਂ ਬਾਹਰਲੇ ਮੁਲਕਾਂ, ਬਾਹਰਲਾ ਮੁਲਕ ਹੀ ਹੈ ਇਹ ਵੀ, ਮਤਲਬ ਜਿਵੇਂ ਉਹ ਅਮਰੀਕਾ ਕੈਨੇਡਾ 'ਚ ਦੇਖਦੇ ਆਪਾਂ ਵੱਡੇ ਵੱਡੇ ਮੂੰਹਾਂ ਜਿਹੇ ਵਾਲੇ, ਉੱਦਾਂ ਦੇ ਨੇ। ਲੈ ਬਾਈ ਪੈਰਾਂ ਨੂੰ ਲਵਾਈਏ ਹਵਾ। ਇਹ ਉਹ ਪੜੀ ਮੇਰੀ ਟੋਪੀ, ਹਾਰੇ ਵਿੱਚ ਚਲਾਵਾਂ ਹਮੇਂ ਇੰਸਟਾਗ੍ਰਾਮ। 5:35 ਦਾ ਸਮਾਂ ਹੋ ਗਿਆ ਸ਼ਾਮ ਦੇ ਤੇ ਟੈਂਟ ਲਾ ਲਿਆ ਆਪਾਂ। ਅੱਜ ਜਮ੍ਹਾਂ ਟਾਈਮ ਨਾਲ ਸੋ ਜਾਣਾ, ਸਵੇਰੇ ਤੜਕੇ ਉੱਠ ਕੇ ਆਪਾਂ ਸਫ਼ਰ ਚਾਲੂ ਕਰਾਂਗੇ ਤੇ 3-4 ਵਜੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਹੋਈਆਨ। ਤੇ ਆਹ ਕੁਛ ਕੱਪੜੇ ਸੀ ਆਪਣੇ ਧੋਣ ਵਾਲੇ, ਉਹ ਵੀ ਧੋ ਲਏ ਆ, ਸਮਾਨ ਰੱਖ ਲਿਆ ਅੰਦਰ। ਹੁਣ ਪਾਣੀ ਦਾ ਬੰਦੋਬਸਤ ਕਰਕੇ ਆਉਂਦੇ ਹਾਂ। ਚਾਰਜਿੰਗ ਲਾਤੀ ਸੀ ਮੈਂ ਇੱਕ ਪਾਵਰ ਬੈਂਕ ਦੀ, ਇੱਕ ਪਾਵਰ ਬੈਂਕ ਮੇਰਾ ਫੁੱਲ ਆ। ਤੇ ਬਸ ਹੋਰ ਕੀ ਚਾਹੀਦਾ ਫੱਕਰਾਂ ਨੂੰ ਦੋਸਤੋ, ਮੌਜ ਫਕੀਰਾਂ ਦੀ।
ਦੋਸਤੋ, ਕੱਲ੍ਹ ਆਪਾਂ ਕੌਫੀ ਦੇ ਪੈਕਟ ਲਏ ਸੀ, ਇੱਕ ਮੈਂ ਸਵੇਰੇ, ਨਹੀਂ, ਰਾਤ ਪੀ ਲਿਆ ਸੀ ਤੇ ਹੁਣ ਇੱਕ ਆਪਾਂ ਪੀਵਾਂਗੇ ਅੱਜ। ਕੈਫੇ PHO, ਫੋ ਕੈਫੇ ਸੁਆਦਾ ਖੋਈ ਲੁਆਂਗ 3, 24 ਗ੍ਰਾਮ, 5000 VND ਦਾ ਇਹ। ਬਸ ਟਾਈਮ ਦੇ ਨਾਲ ਰੁਕਣ ਦਾ ਫਾਇਦਾ ਹੋ ਗਿਆ। ਲਓ ਦੋਸਤੋ, ਹੋ ਗਈ ਹੈ ਤਿਆਰ ਸਾਡੀ ਕੌਫੀ। ਕੌਫੀ ਘੱਟ, ਚਾਹ ਜ਼ਿਆਦਾ ਲੱਗਦੀ ਆ, ਪਰ ਚਲੋ ਜੋ ਵੀ ਆ ਦੋਸਤੋ, ਆਪਣੇ ਢਿੱਡ ਅੰਦਰ ਜਾਣੀ ਆ ਤੇ ਆਪਾਂ ਸ਼ਿਕਾਇਤ ਨਹੀਂ ਕਰਦੇ।